Hello friends, welcome back my YouTube channel another blog. ਤੇ ਅੱਜ ਆਪਾਂ ਆ ਚੁੱਕੇ ਹਾਂ ਦਰਬਾਰ ਬਾਬਾ ਝੰਡੀ ਪੀਰ ਜੀ, ਜੋ ਕਿ ਸ਼ਹਿਰ ਫਿਲੌਰ ਤੋਂ ਬਿਲਕੁਲ ਕਲੋਜ਼ ਪੈਂਦਾ, ਦਸ ਕੁ ਕਿਲੋਮੀਟਰ ਤੇ ਜੀ। ਤੇ ਅੱਜ ਦਰਬਾਰ ਬਾਬਾ ਝੰਡੀ ਪੀਰ ਜੀ ਦਾ ਮੇਲਾ ਚੱਲ ਰਿਹਾ ਆ ਤੇ ਆਪਾਂ ਉੱਥੇ ਦਰਸ਼ਨ ਕਰਨ ਲਈ ਪਹੁੰਚੇ ਆ। ਤੁਸੀਂ ਦੇਖ ਸਕਦੇ ਆ ਕੁਝ ਬਾਹਰਲਾ ਵਿਊ। ਤੇ ਅੱਜ ਮੌਸਮ ਬਹੁਤ ਹੀ ਵਧੀਆ ਆ, ਮੌਸਮ ਠੰਡਾ, ਵੈਸੇ ਤਾਂ ਗਰਮੀ ਬਹੁਤ ਚੱਲ ਰਹੀ ਆ, ਪੰਤਾਲੀ ਛਿਆਲੀ ਤਾਪਮਾਨ ਚੱਲ ਰਿਹਾ, ਪਰ ਅੱਜ ਬੱਦਲ ਆ ਤੇ ਬਹੁਤ ਹੀ ਵਧੀਆ ਮੌਸਮ ਆ। ਚਲੋ ਫਿਰ ਤੁਹਾਨੂੰ ਦਰਬਾਰ ਵੱਲ ਲੈ ਕੇ ਚੱਲਦੇ ਆ ਤੇ ਦਰਸ਼ਨ ਕਰਾਉਂਦੇ ਆ ਦਰਬਾਰ ਬਾਬਾ ਝੰਡੀ ਪੀਰ ਜੀ ਦੇ, ਜੋ ਕਿ ਸਤਲੁਜ ਦਰਿਆ ਦੇ ਬਿਲਕੁਲ ਵਿੱਚ ਵਿੱਚ ਵਸਿਆ ਹੋਇਆ ਡੇਰਾ ਆ ਜੀ, ਜਿੱਥੇ ਕਿ ਬਾਬਾ ਫਰੀਦ ਜੀ ਦੇ ਭਾਂਜੇ ਦਾ ਇਹ ਦਰਬਾਰ ਹੈ ਜੀ, ਤੇ ਜਿੱਥੇ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੁਸੀਂ ਵੀ ਜ਼ਰੂਰ ਆਓ, ਵੀਡੀਓ ਐਂਡ ਤੱਕ ਜ਼ਰੂਰ ਦੇਖਣਾ, ਬਹੁਤ ਹੀ ਵਧੀਆ ਵੀਡੀਓ ਹੋਣ ਵਾਲੀ ਹੈ ਜੀ ਇਹ। ਤੇ ਤੁਸੀਂ ਦਰਸ਼ਨ ਕਰਨੇ ਆ ਦਰਬਾਰ ਦੇ। ਤੇ ਆਜੋ ਫਿਰ, ਇਹ ਬਾਬਾ ਜੀ ਦੇ ਮੇਨ ਗੇਟ ਦੀ ਐਂਟਰੀ ਹੈ ਜੀ। ਤੇ ਚਲੋ ਫਿਰ ਆਪਾਂ ਇਸ ਤੋਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਦਰਬਾਰ, ਔਰ ਕੁਝ ਦਰਬਾਰ ਬਾਰੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ। ਜੇ ਕਿਸੇ ਨੇ ਆਉਣਾ ਹੋਵੇ ਤਾਂ ਜੀ ਇਹ ਫਿਲੌਰ ਤੋਂ ਕਲੋਜ਼ ਪਿੰਡ ਪੈਂਦਾ ਨਗਰ, ਨਗਰ ਤੋਂ ਨਾਲੇ ਜੀ ਉੱਥੋਂ ਪਿੰਡ ਕੜਿਆਣੇ ਦਾ, ਜਿਹਨੂੰ ਮਰਜ਼ੀ ਤੁਸੀਂ ਪੁੱਛ ਕੇ ਇਸ ਦਰਬਾਰ ਤੇ ਪਹੁੰਚ ਸਕਦੇ ਆ। ਤੇ ਬਹੁਤ ਹੀ ਇਲਾਹੀ ਦਰਬਾਰ ਹੈ ਜੀ, ਹਰ ਤਰ੍ਹਾਂ ਦੀਆਂ ਮਨੋਕਾਮਨਾ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਪੂਰੀਆਂ ਹੁੰਦੀਆਂ ਨੇ। ਤੇ ਦੁਨੀਆ ਬਹੁਤ ਦੂਰੋਂ ਦੂਰੋਂ ਆ ਕੇ ਆਪਣੀਆਂ ਮੰਨਤਾਂ ਫਰਿਆਦਾਂ ਲੈ ਕੇ ਇਸ ਦਰਬਾਰ ਤੇ ਪਹੁੰਚਦੀ ਆ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਆ ਜੀ। ਤੇ ਤੁਸੀਂ ਦੇਖ ਸਕਦੇ ਆ ਬਹੁਤ ਹੀ ਵਧੀਆ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤੇ ਗਏ ਨੇ, ਬਹੁਤ ਹੀ ਸ਼ਾਨਦਾਰ ਡੈਕੋਰੇਸ਼ਨ। ਤੇ ਨਾਲੇ ਸਾਡੇ ਵੀਰਾਂ ਨੇ ਇੱਧਰ ਜੋੜੇ ਘਰ ਦੀ ਸੇਵਾ ਸ਼ੁਰੂ ਕੀਤੀ ਆ, ਜੋ ਕਿ ਸਾਡੇ ਪਿੰਡ ਕੜਿਆਣੇ ਦੇ ਮੁੰਡੇ ਨੇ ਇਹ, ਜੋ ਕਿ ਬਹੁਤ ਹੀ ਸ਼ਰਧਾ ਦੇ ਨਾਲ ਦਰਬਾਰ ਦੇ ਵਿੱਚ ਸੇਵਾ ਕਰਦੇ ਨੇ ਜੀ। ਬਾਖੂਬੀ ਇਹਨਾਂ ਦੀ ਬਹੁਤ ਵੱਡਾ ਇੱਕ ਰੋਲ ਦਰਬਾਰ ਦੇ ਵਿੱਚ ਰੋਲ ਅਦਾ ਕਰਦੇ ਆ ਸੇਵਾ ਕਰਨ ਦਾ ਜੀ, ਕਿਉਂਕਿ ਇਹਨਾਂ ਦੀ ਬਹੁਤ ਹੀ ਵੱਡੀ ਜ਼ਿੰਮੇਵਾਰੀ ਹੈ ਸਾਰੀ ਪ੍ਰਬੰਧਕ ਕਮੇਟੀ ਦੀ। ਤੇ ਦਰਬਾਰ ਹੀ ਬਹੁਤ ਹੀ ਆਲੀਸ਼ਾਨ ਆ। ਤੇ ਚਲੋ ਤੁਹਾਨੂੰ ਆਪਾਂ ਦਰਬਾਰ ਦੇ ਅੰਦਰਲੇ ਕੁਝ ਵਿਊ ਦਿਖਾਉਣੇ ਆ।
ਤੇ ਲੋ ਜੀ, ਆਪਾਂ ਅੰਦਰ ਆ ਚੁੱਕੇ ਹਾਂ ਦਰਬਾਰ ਦੇ। ਤੇ ਗਾਇਸ, ਤੁਸੀਂ ਜਿਹੜੀ ਇਹ ਜਗ੍ਹਾ ਦੇਖ ਰਹੇ ਆ, ਸਭ ਤੋਂ ਪਹਿਲਾਂ ਇੱਥੇ ਮੱਥਾ ਟੇਕਿਆ ਜਾਂਦਾ। ਇਹ ਇੱਕ ਗੁੱਜਰ ਦੀ ਜਗ੍ਹਾ ਆ, ਠੀਕ ਹੈ ਜੀ। ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਕਿਉਂਕਿ ਕਈ ਵਾਰ ਪੁੱਛ ਲੈਂਦੇ ਕਿ ਇਹ ਦੋ ਜਗ੍ਹਾ ਕਿਵੇਂ ਆ ਜੀ। ਇਹ ਪਹਿਲੀ ਜਿਹੜੀ ਜਗ੍ਹਾ ਤੇ ਮੱਥਾ ਟੇਕ ਰਹੇ ਸੰਗਤ ਸਾਰੀ ਆ, ਚਾਦਰਾਂ ਚੜਾਈਆਂ ਜਾ ਰਹੀਆਂ, ਇਹ ਇੱਕ ਗੁੱਜਰ ਦੀ ਜਗ੍ਹਾ ਆ ਜੋ ਕਿ ਨਾ ਪੀਰ ਬਾਬਾ ਜੀ ਦੇ ਕੋਲ ਆਇਆ ਕਰਦਾ ਸੀ, ਬਾਬਾ ਫਰੀਦ ਜੀ ਦੇ ਭਾਂਜੇ ਦੇ ਕੋਲ, ਤੇ ਉਹਨਾਂ ਦੀ ਜਗ੍ਹਾ ਆ। ਤੇ ਜੋ ਕਿ ਬਾਬਾ ਫਰੀਦ ਜੀ ਦੇ ਭਾਂਜੇ ਦੀ ਅਸਲ ਜਗ੍ਹਾ ਆ, ਉਹ ਅੰਦਰ ਆ, ਤੇ ਤੁਹਾਨੂੰ ਉਹਨਾਂ ਦੇ ਵੀ ਆਪਾਂ ਦਰਸ਼ਨ ਕਰਾਉਣੇ, ਉੱਧਰ ਵੀ ਚੱਲਦੇ ਹਾਂ। ਪਹਿਲਾਂ ਇੱਥੋਂ ਆਪਾਂ ਤੁਸੀਂ ਦੇਖ ਸਕਦੇ ਆ, ਜੋ ਵੀ ਇੱਥੇ ਆਉਂਦਾ ਪਹਿਲਾਂ ਸਭ ਤੋਂ ਪਹਿਲਾਂ ਇਸ ਮਜ਼ਾਰ ਤੇ ਮੱਥਾ ਟੇਕਣਾ ਪੈਂਦਾ ਜੀ, ਜੋ ਕਿ ਇੱਕ ਗੁੱਜਰ ਦੀ ਇਹ ਮਜ਼ਾਰ ਆ ਜੀ, ਠੀਕ ਹੈ ਜੀ। ਤੇ ਜ਼ਰੂਰੀ ਹੈ ਇੱਥੇ ਮੱਥਾ ਟੇਕਣਾ, ਉਸ ਤੋਂ ਬਾਅਦ ਹੀ ਮਨੋਕਾਮਨਾ ਪੂਰੀ ਹੁੰਦੀ ਆ। ਤੇ ਲਓ ਜੀ, ਇਹ ਆ ਜੀ ਮੇਨ ਦਰਬਾਰ ਝੰਡੀ ਪੀਰ ਜੀ, ਜੋ ਕਿ ਬਾਬਾ ਫਰੀਦ ਜੀ ਦੇ ਭਾਂਜੇ ਦਾ ਦਰਬਾਰ ਆ ਜੀ, ਬਹੁਤ ਹੀ ਇਲਾਹੀ ਦਰਬਾਰ। ਚਲੋ ਤੁਹਾਨੂੰ ਦਰਬਾਰ ਦੇ ਅੰਦਰ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ, ਉਹ ਜ਼ਰੂਰ ਪਹੁੰਚਦੇ ਆ ਦੂਰੋਂ ਦੂਰੋਂ ਆਪਣੀਆਂ ਫੈਮਲੀਆਂ ਦੇ ਨਾਲ ਦਰਬਾਰ ਤੇ ਹਾਜ਼ਰੀਆਂ ਲਵਾਉਣ। ਹਰ ਸਾਲ ਮੇਲਾ ਇਸੇ ਤਰ੍ਹਾਂ ਜੀ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਆ। ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਸੰਗਤ ਪਹੁੰਚਦੀ ਆ, ਆਪਣੀਆਂ ਮੁਰਾਦਾਂ ਪੂਰੀਆਂ ਕਰਦੇ ਆ, ਦੇਗਾਂ ਲੈ ਕੇ ਆਉਂਦੇ ਆ ਜੀ, ਚਾਦਰਾਂ ਚੜਾਉਂਦੇ ਆ ਤੇ ਬੇੜੇ ਤਾਰੇ ਜਾਂਦੇ ਆ ਜੀ ਇੱਥੇ। ਤੇ ਤੁਸੀਂ ਦੇਖ ਸਕਦੇ ਆ ਬਹੁਤ ਹੀ ਸੋਹਣਾ ਦਰਬਾਰ ਦਾ ਅੰਦਰਲਾ ਵਿਊ। ਤੇ ਚਲੋ ਤੁਹਾਨੂੰ ਆਪਾਂ ਅੰਦਰ ਵੀ ਦਿਖਾਉਣੇ ਆ ਜੋ ਅਸਲ ਮਜ਼ਾਰ ਆ ਬਾਬਾ ਜੀ ਦੀ, ਬਾਬਾ ਫਰੀਦ ਜੀ ਦੇ ਭਾਂਜੇ ਦੀ। ਚਲੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ।
ਤੇ ਹਾਂਜੀ, ਤੁਸੀਂ ਦੇਖ ਰਹੇ ਆ ਜਿਹੜੀ ਇਹ ਮਜ਼ਾਰ ਆ, ਇਹ ਆ ਜੀ ਬਾਬਾ ਫਰੀਦ ਜੀ ਦੇ ਭਾਂਜੇ ਦੀ। ਜਿਹੜੀ ਸਾਹਮਣੇ ਤਸਵੀਰ ਤੁਸੀਂ ਲੱਗੀ ਦੇਖ ਰਹੇ ਹੋ ਦੀਵਾਰ ਦੇ ਉੱਤੇ, ਇਹ ਆ ਜੀ ਬਾਬਾ ਫਰੀਦ ਜੀ ਦੇ ਅਸਲ ਭਾਂਜੇ ਜਿਨ੍ਹਾਂ ਦੀ ਇਹ ਮਜ਼ਾਰ ਆ ਔਰ ਦਰਬਾਰ ਮਸ਼ਹੂਰ ਆ। ਦਰਬਾਰ ਬਾਬਾ ਝੰਡੀ ਪੀਰ ਜੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਜੀ ਇਸ ਦਰਬਾਰ ਨੂੰ। ਤੇ ਇਸ ਤੋਂ ਬਾਹਰ ਇਹ ਜੋ ਕੋਈ ਸੇਵਾਦਾਰ ਇੱਥੇ ਹੋਏ ਨੇ, ਉਹਨਾਂ ਦੀਆਂ ਮਜ਼ਾਰਾਂ ਬਣਾਈਆਂ ਗਈਆਂ ਨੇ। ਤੇ ਤੁਸੀਂ ਦੇਖ ਸਕਦੇ ਆ ਸੰਗਤਾਂ ਬਹੁਤ ਹੀ ਦੂਰੋਂ ਦੂਰੋਂ ਆਉਂਦੀਆਂ ਨੇ ਜੀ। ਤੁਸੀਂ ਸੋਚ ਨਹੀਂ ਸਕਦੇ ਕਿ ਪੰਜਾਹ ਪੰਜਾਹ ਕਿਲੋਮੀਟਰ ਤੋਂ ਸੰਗਤਾਂ ਇੱਥੇ ਆ ਕੇ ਮੱਥਾ ਟੇਕਦੀਆਂ ਨੇ, ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਜੋ ਵੀ ਮਨ 'ਚ ਮੁਰਾਦਾਂ ਲੈ ਕੇ ਹਾਜ਼ਰ ਨਾਜ਼ਰ ਹੁੰਦੇ ਨੇ, ਜੋ ਵੀ ਨਜ਼ਰ ਨਿਆਜ਼ ਆ, ਜਿਵੇਂ ਕਿ ਨਿਸ਼ਾਨ ਸਾਹਿਬ, ਚਾਦਰਾਂ ਤੇ ਦੇਗ ਪ੍ਰਸ਼ਾਦ ਨਿਆਜ਼ ਬਣਾ ਕੇ ਘਰਾਂ ਤੋਂ ਸੰਗਤ ਲੈ ਕੇ ਪਹੁੰਚਦੀ ਹੈ ਜੀ। ਤੁਸੀਂ ਦੇਖ ਸਕਦੇ ਆ। ਤੇ ਆ ਦੇਖੋ ਜੀ, ਕਿਸੇ ਦੀ ਮਨੋਕਾਮਨਾ ਪੂਰੀ ਹੋਈ ਸੀ ਤੇ ਉਹਨਾਂ ਨੇ ਬੱਕਰਾ ਚੜਾਇਆ ਜੀ ਅੱਜ ਮੇਲੇ ਦੇ ਉੱਤੇ। ਤੇ ਤੁਸੀਂ ਵੀ ਜ਼ਰੂਰ ਇੱਕ ਵਾਰ ਆਓ, ਆਉਣਾ ਚਾਹੀਦਾ ਇਹੋ ਜਿਹੇ ਦਰਬਾਰਾਂ ਤੇ, ਕਿਉਂਕਿ ਆਪਾਂ ਗਲਤ ਵੀਡੀਓ ਤਾਂ ਰੋਜ਼ ਦੇਖਦੇ ਹਾਂ, ਚੰਗੀਆਂ ਵੀਡੀਓ ਦੇਖਿਆ ਕਰੋ ਤਾਂ ਸ਼ੇਅਰ ਕਰਿਆ ਕਰੋ, ਤਾਂ ਜੋ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਭੈਣ ਭਰਾ ਦਾ ਭਲਾ ਹੋ ਸਕਦਾ, ਕਿਉਂਕਿ ਉਹ ਵੀਡੀਓ ਦੇਖ ਕੇ ਇਸ ਦਰਬਾਰ ਤੇ ਆ ਕੇ ਉਹਨਾਂ ਦੇ ਕਈ ਰੁਕੇ ਹੋਏ ਕੰਮ ਆ ਜਿਹੜੇ ਉਹ ਪੂਰੇ ਹੋ ਸਕਦੇ ਆ। ਤੁਸੀਂ ਦੇਖ ਸਕਦੇ ਆ ਬਾਹਰ ਚ ਬਾਬਾ ਜੀ ਦਾ ਇੱਥੇ ਧੂਣਾ ਸਾਹਿਬ ਚੱਲ ਰਿਹਾ ਜੀ। ਇੱਥੇ ਧੂਣੇ ਦੇ ਉੱਤੇ ਸਾਰੀਆਂ ਸੰਗਤਾਂ ਆਪਣੇ ਘਰੋਂ ਜੋ ਵੀ ਹੈ ਨਜ਼ਰ ਨਿਆਜ਼ ਲੈ ਕੇ ਆਉਂਦੇ, ਪ੍ਰਸ਼ਾਦ, ਘੇ, ਤੇਲ, ਬੇਸਣ ਦਾ ਪ੍ਰਸ਼ਾਦ ਸਾਰਾ ਇੱਥੇ ਭੋਗ ਲਵਾਇਆ ਜਾਂਦਾ ਜੀ। ਧੂਣਾ ਸਾਹਿਬ ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਭੋਗ ਲਵਾ ਰਹੀਆਂ ਆ ਤੇ ਸੇਵਾਦਾਰ ਹਰ ਇੱਕ ਜਗ੍ਹਾ ਮੌਜੂਦ ਖੜੇ ਆ, ਕਿਉਂਕਿ ਕਈ ਸੰਗਤਾਂ ਦੂਰੋਂ ਆਉਂਦੀਆਂ ਜਿਨ੍ਹਾਂ ਨੂੰ ਨਹੀਂ ਦਰਬਾਰ ਬਾਰੇ ਕੁਝ ਪਤਾ ਹੁੰਦਾ, ਤਾਂ ਹਰ ਇੱਕ ਜਗ੍ਹਾ ਸੇਵਾਦਾਰਾਂ ਦੀ ਇੱਕ ਇੱਕ ਦੀ ਡਿਊਟੀ ਲਾਈ ਹੋਈ ਆ ਕਿ ਉਹਨਾਂ ਨੂੰ ਦੱਸਿਆ ਜਾਵੇ ਜੀ ਇੱਦਾਂ ਆਪਣੀ ਇਹ ਇੱਥੇ ਇੱਦਾਂ ਮੱਥਾ ਟੇਕੋ ਜੀ, ਇੱਦਾਂ ਕਰੋ, ਸਾਰਾ ਕੁਝ ਜੋ ਵੀ ਉਹਨਾਂ ਨੂੰ ਦੱਸਿਆ ਜਾਂਦਾ ਹੈ ਜੀ। ਜਾ ਕੇ ਬਹੁਤ ਹੀ ਵਧੀਆ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖ ਸਕਦੇ ਬਹੁਤ ਹੀ ਇਲਾਹੀ ਦਰਬਾਰ ਆ, ਬਹੁਤ ਹੀ ਸੋਹਣਾ ਦਰਬਾਰ ਆ। ਤੇ ਲਓ ਜੀ, ਬਾਬਾ ਜੀ ਦੇ ਚਿਰਾਗ ਚੱਲ ਰਹੇ ਆ ਜੀ, ਪੰਜੇ ਚਿਰਾਗ ਤੇਰੇ ਜਲਣ ਹਮੇਸ਼ਾ। ਤੁਸੀਂ ਦੇਖ ਸਕਦੇ ਆ ਪੰਜ ਚਿਰਾਗ ਚੱਲਦੇ ਆ ਵੱਡੇ ਪੀਰਾਂ ਦੇ, ਕਿਉਂਕਿ ਪੀਰਾਂ ਦੇ ਚਿਰਾਗ ਚੱਲਦੇ ਹੁੰਦੇ ਆ, ਕਈ ਸ਼ਾਹੂਕਾਰਾਂ ਦੇ ਕਿਸੇ ਦੇ ਨਹੀਂ ਚੱਲਦੇ, ਚਾਹੇ ਉਹ ਅੱਜ ਕੋਈ ਵੀ ਵੱਡੇ ਤੋਂ ਵੱਡਾ ਮਹਾਰਾਜਾ ਹੋਇਆ, ਚਾਹੇ ਜਿੱਡਾ ਮਰਜ਼ੀ ਧਨੀ ਹੋਇਆ, ਉਹਨਾਂ ਦੇ ਨਹੀਂ ਜੀ ਚਿਰਾਗ ਚੱਲਦੇ, ਹਮੇਸ਼ਾ ਪੀਰਾਂ ਦੇ ਚਿਰਾਗ ਚੱਲਦੇ। ਤੁਸੀਂ ਦੇਖ ਸਕਦੇ ਹੋ, ਤੁਸੀਂ ਬਹੁਤ ਹੀ ਭਾਗਾਂ ਵਾਲੇ ਆ ਜੋ ਕਿ ਦਰਬਾਰ ਝੰਡੀ ਪੀਰ ਜੀ ਦੇ ਅੱਜ ਦਰਸ਼ਨ ਕਰ ਰਹੇ ਹਾਂ। ਮੇਲਾ ਚੱਲ ਰਿਹਾ ਜੀ ਆਪ ਜੀ ਦਾ, ਤਾਂ ਤੁਸੀਂ ਦੇਖ ਸਕਦੇ ਆ ਸਾਰੇ ਪਾਸੇ ਸੰਗਤਾਂ। ਹੱਲੇ ਤਾਂ ਬਹੁਤ ਹੀ ਘੱਟ ਰਸ਼ ਆ ਜੀ, ਕਿਉਂਕਿ ਆਪਾਂ ਸਵੇਰੇ ਸਵੇਰੇ ਆਏ ਸੀਗੇ, ਕਿਉਂਕਿ ਸੰਗਤਾਂ ਆਣੀਆਂ ਥੋੜ੍ਹੀਆਂ ਲੇਟ ਆ। ਇਸ ਟਾਈਮ ਨੌ ਕੁ ਦਾ ਟਾਈਮ ਆ ਜੀ, ਸੰਗਤ ਦਸ ਸਾਢੇ ਦਸ ਵਜੇ ਜ਼ਿਆਦਾ ਆਉਣੀ ਸਟਾਰਟ ਹੋ ਜਾਂਦੀ, ਕਿਉਂਕਿ ਬਹੁਤ ਦੂਰੋਂ ਦੂਰੋਂ ਸੰਗ ਜੋ ਸੰਗਤਾਂ ਬਹੁਤ ਹੀ ਦੂਰੋਂ ਦੂਰੋਂ ਆਉਂਦੀਆਂ ਨੇ। ਤੇ ਤੁਸੀਂ ਦੇਖ ਸਕਦੇ ਆ। ਚਲੋ ਫਿਰ ਤੁਹਾਨੂੰ ਬਾਕੀ ਵੀ ਦਰਬਾਰ ਦੇ ਕੁਝ ਵਿਊ ਦਿਖਾਣੇ ਆ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਇਹ ਮਜ਼ਾਰਾਂ ਨੇ ਜੀ ਜੋ ਬਾਬਾ ਜੀ ਦੇ ਬਾਅਦ ਦਰਬਾਰ ਤੇ ਜਿਨ੍ਹਾਂ ਨੇ ਵੀ ਸੇਵਾ ਕੀਤੀ ਆ ਇਸ ਦਰਬਾਰ ਦੀ, ਇਹ ਉਹਨਾਂ ਦੀਆਂ ਮਜ਼ਾਰਾਂ ਬਣੀਆਂ ਹੋਈਆਂ ਨੇ ਸਾਰੀਆਂ। ਜਿਵੇਂ ਜਿਵੇਂ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ, ਉਹਨਾਂ ਦੀਆਂ ਇਸ ਜਗ੍ਹਾ ਤੇ ਮਜ਼ਾਰਾਂ ਬਣਾ ਦਿੱਤੀਆਂ ਗਈਆਂ ਤੇ ਸਾਰੀਆਂ ਸੰਗਤਾਂ ਸ- ਮੱਥਾ ਟੇਕਦੀਆਂ, ਸਜਦਾ ਕਰਦੀਆਂ ਨੇ ਇੱਥੇ ਆ ਕੇ, ਤੁਸੀਂ ਦੇਖ ਸਕਦੇ ਆ। ਤੇ ਇਹ ਬਾਬਾ ਜੀ ਦਾ ਅਸਲ ਬੈੱਡ ਆ ਜੀ, ਆਸਣ ਲਾਇਆ ਹੋਇਆ ਅੰਦਰ, ਜਿੱਥੇ ਬਾਬਾ ਜੀ ਆਰਾਮ ਕਰਿਆ ਕਰਦੇ ਸੀ। ਇਹ ਉਹ ਬਾਬਾ ਜੀ ਦਾ ਕਮਰਾ ਆ ਜੀ, ਤੁਸੀਂ ਦਰਸ਼ਨ ਕਰ ਰਹੇ ਆ, ਦੇਖ ਸਕਦੇ ਆ ਜੀ। ਬਾਬਾ ਜੀ ਦੀਆਂ ਪਗੜੀਆਂ ਰੱਖੀਆਂ ਹੋਈਆਂ, ਬਾਬਾ ਜੀ ਦਾ ਬੈੱਡ ਲੱਗਿਆ ਹੋਇਆ ਆ, ਹਰ ਇੱਕ ਚੀਜ਼ ਉਵੇਂ ਪ੍ਰੋਪਰ ਰੱਖੀ ਗਈ ਆ। ਸਾਂਭ ਸੰਭਾਲ ਬਹੁਤ ਆ ਜੀ, ਸਾਫ ਸਫਾਈ ਤੁਸੀਂ ਦੇਖ ਸਕਦੇ ਹੋ। ਤੇ ਬਾਬਾ ਜੀ ਦੇ ਹਰ ਰੋਜ਼ ਐਵੇਂ ਗੜ ਵਿੱਚ ਪਾਣੀ ਰੱਖਿਆ ਜਾਂਦਾ ਗਾਗਰ 'ਚ, ਤੁਸੀਂ ਦੇਖ ਸਕਦੇ ਆ। ਥੱਲੇ ਬਾਬਾ ਜੀ ਦੇ ਜੋੜੇ ਪਏ ਆ, ਬਹੁਤ ਹੀ ਸੁੰਦਰ ਸੁੰਦਰ ਜੋੜੇ ਤੁਸੀਂ ਦੇਖ ਸਕਦੇ ਆ ਜੀ। ਕਿਉਂਕਿ ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਉਹ ਸੁੱਖ ਨਾਲ ਸੁੱਖਦੇ ਆ, ਉਹ ਹਰ ਇੱਕ ਚੀਜ਼ ਲੈ ਕੇ ਹਾਜ਼ਰ ਹੁੰਦੇ ਆ ਦਰਬਾਰ ਤੇ। ਤੇ ਇਹ ਚੀਜ਼ ਤੋਂ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਆ ਕਿ ਸੰਗਤਾਂ ਦੀਆਂ ਕਿੰਨੀਆਂ ਕੁ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਹਰ ਤਰ੍ਹਾਂ ਦੀ ਮੁਰਾਦ ਇੱਥੇ ਪੂਰੀ ਹੁੰਦੀ ਆ, ਕਿਉਂਕਿ ਕੋਈ ਛੋਟਾ ਮੋਟਾ ਦਰਬਾਰ ਨਹੀਂ, ਬਹੁਤ ਹੀ ਵੱਡਾ ਦਰਬਾਰ ਆ। ਫਿਲੌਰ ਏਰੀਏ ਦੇ ਵਿੱਚ, ਪਿੰਡ ਕੜਿਆਣੇ ਦੇ ਵਿੱਚ, ਸਤਲੁਜ ਦਰਿਆ ਦੇ ਕੰਢੇ ਤੇ ਹੈ ਜੀ ਇਹ। ਤੇ ਤੁਸੀਂ ਬੜੇ ਭਾਗਾਂ ਵਾਲੇ ਹੋ ਜੋ ਕਿ ਦਰਸ਼ਨ ਕਰ ਰਹੇ ਹੋ ਦਰਬਾਰ ਦੇ। ਤੇ ਚਲੋ ਤੁਹਾਨੂੰ ਬਾਹਰਲੇ ਕੁਝ ਹੋਰ ਵੀ ਆਪਾਂ ਵਿਊ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ।
ਔਰ ਜਿੰਨੇ ਵੀ ਸਾਰੇ ਸੇਵਾਦਾਰ ਉਹ ਪਹੁੰਚ ਰਹੇ ਹਨ, ਆਪ ਦੇਖ ਸਕਦੇ ਹਾਂ ਪੂਰੀ ਸੇਵਾ ਜਿਨ੍ਹਾਂ ਵੱਲੋਂ ਦਰਬਾਰ ਬਾਬਾ ਬਲਬੀਰ ਪੀਰ ਜੀ ਦਾ ਚੱਲ ਰਿਹਾ। ਸਾਰਿਆਂ ਨੂੰ ਪਰਮਾਤਮਾ ਸੱਚਾ ਪਾਤਸ਼ਾਹ ਰਾਖੀ ਹੋਇਆ ਜੋ ਕਿਸੇ ਸਮੇਂ ਅੱਜ ਇਸ ਮੇਲੇ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਦੀ ਆਉਂਦੀ ਹੋਈ ਰਾਤ ਦਾ ਫਕੀਰ ਬਾਬਾ।
ਤੇ ਲਓ ਜੀ, ਤੁਸੀਂ ਦੇਖ ਸਕਦੇ ਆ ਜਿਹੜੇ ਕਿ ਬਾਬਾ ਜੀ ਦੇ ਦਰਬਾਰ ਦੇ ਮੁਰੀਦ ਨੇ, ਉਹ ਆਪਣੀਆਂ ਸੰਗਤਾਂ ਨੂੰ ਲੈ ਕੇ ਦਰਬਾਰ ਤੇ ਪਹੁੰਚੇ ਹੋਏ ਨੇ ਹਾਜ਼ਰੀਆਂ ਲਵਾਉਣ ਮੇਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਬਾਬਾ ਜੀ ਵੀ ਇੱਥੇ ਦਰਬਾਰ ਦੇ ਮੁਰੀਦ ਨੇ, ਜੋ ਕਿ ਇਹ ਹੈ ਤਾਂ ਕਿਸੇ ਹੋਰ ਪਿੰਡ ਤੋਂ ਆ, ਪਰ ਇਹ ਇੱਥੇ ਬਾਬਾ ਜੀ ਦੇ ਮੁਰੀਦ ਨੇ। ਇੱਥੋਂ ਬਾਬਾ ਜੀ ਤੋਂ ਫਰਿਆਦਾਂ ਪੂਰੀਆਂ ਕਰਵਾਉਂਦੇ ਨੇ, ਲੋਕਾਂ ਦੇ ਕੰਮ ਕਰਾਉਂਦੇ ਨੇ ਤੇ ਅੱਜ ਆਪਣੀ ਸੰਗਤ ਦੇ ਨਾਲ ਪੂਰਾ ਟਰੱਕ ਲੈ ਕੇ ਪਹੁੰਚੇ ਆ ਹਾਜ਼ਰੀ ਲਵਾਉਣ ਤੇ ਬਾਬਾ ਜੀ ਦੀ ਜੋ ਵੀ ਨਜ਼ਰ ਨਿਆਜ਼ ਆ, ਨਿਸ਼ਾਨ ਸਾਹਿਬ ਵਗੈਰਾ ਸਾਰਾ ਕੁਝ ਲੈ ਕੇ ਪਹੁੰਚੇ ਆ ਜੀ ਦਰਬਾਰ ਤੇ। ਤੇ ਲਓ ਜੀ, ਇੱਧਰ ਲੰਗਰ ਚੱਲ ਰਿਹਾ ਜੀ, ਪੂਰੀਆਂ ਤਿਆਰੀਆਂ ਆ, ਚਾਹ ਪਕੌੜਿਆਂ ਦਾ ਲੰਗਰ ਆ ਜੀ। ਬਹੁਤ ਹੀ ਵਧੀਆ ਪ੍ਰਬੰਧ ਨੇ ਕਮੇਟੀ ਵੱਲੋਂ ਕੀਤੇ ਗਏ, ਤੁਸੀਂ ਦੇਖ ਸਕਦੇ ਆ ਜੀ। ਬਿਲਕੁਲ ਖੁੱਲੇ ਲੰਗਰ ਚੱਲ ਰਹੇ ਆ, ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ। ਨਹੀਂ ਤਾਂ ਕਈਆਂ ਜਗ੍ਹਾ ਤੇ ਆਪਾਂ ਦੇਖਦੇ ਹਾਂ ਕਿ ਥੋੜਾ ਥੋੜਾ ਪ੍ਰਸ਼ਾਦ ਦਿੰਦੇ ਆ, ਪਰ ਨਹੀਂ, ਇੱਥੇ ਕੋਈ ਨਹੀਂ। ਜਿੰਨਾ ਕਿਸੇ ਨੇ ਖਾਣਾ ਜੀ ਖਾ ਲਓ, ਜਿੰਨਾ ਲਿਜਾਣਾ ਲਿਜਾ ਸਕਦੇ ਆ। ਬਹੁਤ ਹੀ ਰਹਿਮਤ ਹੈ ਇਸ ਦਰਬਾਰ ਤੇ। ਤੁਸੀਂ ਦੇਖ ਸਕਦੇ ਆ ਜਲੇਬੀਆਂ ਨਿਕਲ ਰਹੀਆਂ ਆ। ਇਸ ਤੋਂ ਬਾਅਦ ਨਾਲੇ ਚਾਹ ਦੇ ਲੰਗਰ ਤੋਂ ਬਾਅਦ ਬਾਰਾਂ ਸਾਢੇ ਬਾਰਾਂ ਵਜੇ ਕਹਿੰਦੇ ਕਿ ਆਪਾਂ ਲੰਗਰ ਵੀ ਸ਼ੁਰੂ ਕਰ ਦੇਣਾ ਆ। ਤੇ ਆਜੋ ਤੁਹਾਨੂੰ ਅੰਦਰਲੇ ਕੁਛ ਲੰਗਰ ਹਾਲ ਦੇ ਵਿਊ ਦਿਖਾਣੇ ਆ। ਤੁਸੀਂ ਦੇਖ ਸਕਦੇ ਆ ਬਾਹਰ ਪਕੌੜੇ ਵੀ ਕੱਢੇ ਜਾ ਰਹੇ ਆ। ਸਾਡੇ ਹਲਵਾਈ ਬਹੁਤ ਹੀ ਦੋ ਦਿਨਾਂ ਤੋਂ ਡਟੇ ਹੋਏ ਆ, ਜੋ ਕਿ ਲਗਾਤਾਰ ਇੱਦਾਂ ਜੀ ਗਰਮੀ ਦੇ ਵਿੱਚ। ਅਸੀਂ ਵੀ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਜੋ ਕਿ ਪ੍ਰਬੰਧਕ ਕਮੇਟੀ ਆ, ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਹੋਏ ਉਹਨਾਂ ਨੇ। ਤੁਸੀਂ ਦੇਖ ਸਕਦੇ ਆ ਸਾਰੇ ਪਾਸਿਆਂ ਤੋਂ। ਤੇ ਆਹ ਲੰਗਰ ਹਾਲ ਆ ਜੀ ਅੰਦਰ, ਜਿੱਥੇ ਕਿ ਲੰਗਰ ਤਿਆਰ ਕੀਤਾ ਜਾਂਦਾ ਹੈ ਜੀ ਇੱਥੇ ਬਸ, ਤੇ ਖਿਲਾਇਆ ਦੂਜੀ ਸਾਈਡ ਜਾਂਦਾ। ਇਹ ਰਸੋਈ ਘਰ ਆ, ਬਹੁਤ ਹੀ ਵਧੀਆ ਰਸੋਈ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਆ ਵੱਡੇ ਵੱਡੇ ਪਤੀਲਿਆਂ ਦੇ ਵਿੱਚ ਦਾਲਾਂ ਸਬਜ਼ੀਆਂ ਬਣ ਕੇ ਤਿਆਰ ਨੇ, ਜੋ ਕਿ ਸੰਗਤ ਨੂੰ ਖਿਲਾਈਆਂ ਜਾਣਗੀਆਂ। ਚਲੋ ਫਿਰ ਆ ਜਾਓ ਅੰਦਰ। ਇਹ ਹੈ ਜੀ ਲੰਗਰ ਹਾਲ, ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਲੰਗਰ ਹਾਲ ਬਣਾਇਆ। ਬਹੁਤ ਹੀ ਰਹਿਮਤਾਂ ਪੀਰਾਂ ਦੀਆਂ ਇੱਥੇ। ਦੇਖੋ ਬਹੁਤ ਹੀ ਵਧੀਆ ਲਾਈਨਾਂ ਦੇ ਵਿੱਚ ਕਿੰਨੇ ਪਿਆਰ ਨਾਲ ਸੰਗਤ ਨੂੰ ਬਿਠਾ ਕੇ ਚਾਹ ਪਕੌੜਿਆਂ ਦੇ ਲੰਗਰ ਛਕਾਏ ਜਾ ਰਹੇ ਆ ਜੀ। ਸੇਵਾਦਾਰਾਂ ਦਾ ਬਹੁਤ ਵੱਡਾ ਯੋਗਦਾਨ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੇਵਾਦਾਰਾਂ ਦਾ, ਜੋ ਕਿ ਦੂਰੋਂ ਨੇੜਿਓਂ ਆ ਕੇ ਦਰਬਾਰ ਤੇ ਆਪਣੀਆਂ ਹਾਜ਼ਰੀਆਂ ਲਵਾਉਂਦੇ ਨੇ, ਸੇਵਾ ਕਰਦੇ ਨੇ ਪੀਰਾਂ ਦੇ ਦਰਬਾਰਾਂ ਤੇ। ਤਾਂ ਪੀਰ ਵੀ ਉਹਨਾਂ ਦੀਆਂ ਮੁਰਾਦਾਂ ਹੱਸ ਕੇ ਪੂਰੀਆਂ ਕਰਦੇ ਨੇ, ਕਿਉਂਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਜੀ। ਜੇ ਅਸੀਂ ਜਾ ਕੇ ਕੋਈ ਚੰਗਾ ਕੰਮ ਨਹੀਂ ਕਰਨਾ ਤੇ ਮਾੜਾ ਵੀ ਨਾ ਕਰੋ ਦਰਬਾਰਾਂ ਤੇ ਜਾ ਕੇ। ਤੁਸੀਂ ਦੇਖ ਸਕਦੇ ਆ ਕਿਵੇਂ ਕਿ ਸਾਰੇ ਭੈਣਾਂ ਭਰਾ ਬੈਠ ਕੇ ਇੱਕ ਜਗ੍ਹਾ ਪੰਗਤਾਂ ਦੇ ਵਿੱਚ ਲੰਗਰ ਛਕ ਰਹੇ ਆ, ਚਾਹ ਪਕੌੜਿਆਂ ਦਾ ਲੰਗਰ ਆ, ਤੁਸੀਂ ਦੇਖ ਸਕਦੇ ਆ। ਔਰ ਦਰਬਾਰ ਇੰਨਾ ਕਾਲੀ ਸ਼ਾਨਦਾਰ ਬਣਿਆ ਹੋਇਆ ਨਾ ਜੀ, ਤੁਸੀਂ ਜ਼ਰੂਰ ਇੱਕ ਵਾਰ ਆਓ, ਦਰਬਾਰ ਦੇਖਣ ਵਾਲਾ ਆ। ਤੁਸੀਂ ਇੱਕ ਵਾਰ ਆਉਂਗੇ ਤਾਂ ਬਾਰ-ਬਾਰ ਆਉਂਗੇ, ਨਾਲ ਹੋਰ ਵੀ ਸੰਗਤਾਂ ਨੂੰ ਲੈ ਕੇ ਆਉਂਗੇ, ਕਿਉਂਕਿ ਜਿਹੜਾ ਇੱਕ ਵਾਰ ਇਸ ਦਰਬਾਰ ਤੇ ਆਉਂਦਾ ਆ ਉਹ ਇਸ ਦਰਬਾਰ ਦਾ ਮੁਰੀਦ ਹੋ ਕੇ ਰਹਿ ਜਾਂਦਾ ਆ, ਬਾਬਾ ਜੀ ਦੇ ਚਰਨਾਂ ਨਾਲ ਹਮੇਸ਼ਾ ਲਈ ਜੁੜ ਜਾਂਦਾ ਆ। ਕਿਉਂਕਿ ਮਨੋਕਾਮਨਾ ਜਦੋਂ ਪੂਰੀਆਂ ਹੁੰਦੀਆਂ ਦਰਬਾਰ ਤੇ ਬਹੁਤ ਹੀ ਸਕੂਨ ਮਿਲਦਾ ਆ ਕੇ। ਤੇ ਤੁਸੀਂ ਦੇਖ ਸਕਦੇ ਆ ਸਾਡੀਆਂ ਭੈਣਾਂ ਜੋ ਕਿ ਬਹੁਤ ਹੀ ਸ਼ਰਧਾ ਦੇ ਨਾਲ ਭਾਂਡਿਆਂ ਦੀ ਸੇਵਾ ਕਰ ਰਹੇ ਆ, ਭਾਂਡੇ ਧੋਣ ਦੀ। ਔਰ ਮੇਰੇ ਕੁਛ ਵੀਰ ਵੀ ਨਾਲ ਲੱਗੇ ਹੋਏ ਨੇ, ਜੋ ਕਿ ਪ੍ਰਬੰਧਕ ਕਮੇਟੀ ਦੇ ਹੀ ਮੁੰਡੇ ਨੇ। ਇਹਨਾਂ ਦੀ ਸਪੈਸ਼ਲ ਡਿਊਟੀ ਇੱਥੇ ਲਾਈ ਗਈ ਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਬਰਤਨਾਂ ਦੀ ਪ੍ਰੋਬਲਮ ਨਾ ਆ ਸਕੇ ਦਰਬਾਰ ਦੇ ਵਿੱਚ, ਲੰਗਰ ਦੇ ਵਿੱਚ। ਤੇ ਲਓ ਜੀ ਦੇਖ ਸਕਦੇ ਹਾਂ ਸਟੇਜ ਚੱਲ ਰਹੀ ਆ ਜੀ, ਬਹੁਤ ਹੀ ਬੜਾ ਪ੍ਰੋਗਰਾਮ ਆ। ਚਲੋ ਤੇ ਤੁਹਾਨੂੰ ਦਿਖਾਉਂਦੇ ਆ ਕੁਛ ਇੱਧਰਲਾ ਸਟੇਜ ਦਾ ਪ੍ਰੋਗਰਾਮ ਹੁਣ।
ਅੱਜ ਗੁਜ਼ਰੇ ਗੱਡੀ ਵਾਲੀ ਦਾ ਬੇਬਾ ਵੇ ਰੋਜ਼ ਗੱਡੀ, ਵੇ ਰੋਜ਼ ਗੱਡੀ। ਵੇ ਬਾਬੂਆ, ਵੇ ਗੱਡੀ ਵਾਲੀ ਦਾ, ਵੇ ਬਾਬੂਆ, ਵੇ ਬਾਬੂਆ, ਵੇ ਬਾਬੂਆ, ਵੇ ਬਾਬੂਆ, ਵੇ ਬਾਬੂਆ, ਵੇ ਬਾਬੂਆ, ਵੇ ਬਾਬੂਆ। ਗੱਡੀ ਵਾਲੀ ਦਾ, ਵੇ ਬਾਬੂਆ, ਵੇ ਰੋਜ਼ ਗੱਡੀ।